ਅਜਿਹਾ ਮਾਮਲਾ ਜਿਹੜਾ ਧਿਆਨ ਚ ਆਇਆ ਸੀਗਾ ਜਦੇ ਵਿੱਚ ਇਹ ਪਤਾ ਲੱਗਿਆ ਸੀ ਕਿ 27 7 2024 ਨੂੰ ਇਲਿਜੀਅਮ ਮਰਿਚ ਪਲਿਸ ਹੈ ਸ਼ਾਰਪਰ ਰੋਡ ਤੇ ਉਥੇ ਕੁਝ ਪੁਲਿਸ ਮੁਲਾਜ਼ਮਾ ਵੱਲੋਂ ਸ਼ਾਦੀ ਸਮਾਰੋਹ ਦੇ ਵਿੱਚ ਜਿਹੜਾ ਹਲਲ ਪਾਇਆ ਗਿਆ ਉਹ ਇਸ ਸੰਬੰਧੀ ਮੁਕਫਰ ਥਾਣਾ ਵੱਲੋਂ ਇੱਕ ਲਿਖਤੀ ਰਿਪੋਰਟ ਜਿਹੜੀ ਹੈ ਉਹ ਸਾਡੇ ਕੋਲ ਭੇਜੀ ਗਈ ਸਾਡੇ ਆਫਿਸ ਦੇ ਵਿੱਚ ਜਿਸ ਦੇ ਮੁਤਾਬਿਕ ਇੱਕ ASI सुरेंद्रਪਾਲ ਸਿੰਘ ਨੰਬਰ 877 ਤੇ ਦੂਸਰੇ ASI ਕੇਵਲ ਸਿੰਘ ਨੰਬਰ 576 ਜਲੰਧਰ ਦੇ ਆਤੇ ਇਹ ਦੋਨੋਂ ਜਿਹੜੇ ਪੁਲਿਸ ਕਰਮਚਾਰੀ ਸੀਗੇ ਇਹਨਾਂ ਨੇ ਡਿਊਟੀ ਦੇ ਦੌਰਾਨ 27 7 2024 ਨੂੰ ਸ਼ਰਾਬ ਪੀ ਕੇ ਪ੍ਰਾਈਵੇਟ ਇੱਕ ਫੰਕਸ਼ਨ ਚੱਲ ਰਿਹਾ ਸੀਗਾ ਜਿਹਦੇ ਵਿੱਚ ਕੁਝ ਵੀਆਪੀ ਲੋਕ ਆਏ ਹੋਏ ਸਨ ਉਸ ਵਿਆਸ ਸਮਾਗਮ ਦੇ ਵਿੱਚ ਇਹਨਾਂ ਵੱਲੋਂ ਜਿਹੜਾ ਖਲਲ ਪਾਇਆ ਗਿਆ ਉਹਤੇ ਸ਼ੋਰ ਸ਼ਰਾਬਾ ਕੀਤਾ ਗਿਆ ਜਿਸ ਸੰਬੰਧੀ ਇੱਕ ਡਿਟੇਲਡ ਰਿਪੋਰਟ ਜਿਹੜੀ ਹੈ ਉਹ ਬਣਾ ਕੇ ਸੀਨੀਅਰ ਅਫੀਸਰ ਸਾਹਿਬਾਨ ਦੀ ਸੇਵਾ ਵਿੱਚ ਇਸੇ ਪੇਸ਼ ਕੀਤੀ ਹੈ ਜਿਦੇ ਵਿੱਚ ਇਹਨਾਂ ਨੂੰ ਦੋਨੋਂ ਐਨ ਜੀਓਜ਼ ਨੂੰ ਮੁਅਤਲ ਕਰਕੇ ਇਹਨਾਂ ਦੇ ਖਿਲਾਫ ਵਿਭਾਗੀ ਪੜਤਾਨ ਖੋਲ੍ਹਣ ਦੀ ਸਿਫਾਰਿਸ਼ ਕੀਤੀ ਗਈ ਹੈ